ਲਾਂਡਰਾ ਖਰੜ ਦੇ ਪਿੰਡ ਕੈਲੋਂ ਦੇ ਵਿੱਚ ਪਿੰਡ ਵਾਸੀਆਂ ਅਤੇ ਅਣਪਛਾਤੇ ਵਿਅਕਤੀਆਂ ਵੱਲੋਂ ਇਸ ਪਰਿਵਾਰ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ ਤੇਜ਼ਧਾਰ ਹਥਿਆਰਾਂ ਦੇ ਨਾਲ।
30 ਤਰੀਕ ਦੀ ਰਾਤ ਦਾ ਮਾਮਲਾ ਹੈ, ਹਮਲਾ ਕੀਤਾ ਗਿਆ ਹੈ 25-30 ਮੁੰਡਿਆਂ ਦੁਆਰਾ ਸਾਡੇ ਘਰ ਉੱਤੇ। ਉਹਦੇ ਵਿੱਚ ਮੇਰੇ ਬ੍ਰਦਰ ਦੀ ਬਾਂਹ ਕੱਟ ਦਿੰਦੇ ਆ, ਉਹਨਾਂ ਦੇ ਹੱਥਾਂ ਵਿੱਚ ਗੰਡਾਸੀਆਂ ਹੁੰਦੀਆਂ, ਤਲਵਾਰਾਂ ਹੁੰਦੀਆਂ, ਡੰਡੇ ਹੁੰਦੇ ਆ। ਅਸਲ 'ਚ ਕਹਿ ਸਕਦੇ ਹਾਂ ਕਿ ਉਹ ਗੁੰਡਾਗਰਦੀ ਉਹ ਕਰਨ ਆਏ ਹੋਏ ਸੀਗੇ ਸਾਡੇ ਘਰ। ਜ਼ਬਰਦਸਤੀ ਕਰਦੇ, ਇੱਥੇ ਤੱਕ ਕਿ ਉਹਨਾਂ ਨੇ ਸਾਡੇ ਘਰ ਦੀਆਂ ਲੇਡੀਜ਼ ਨੂੰ ਵੀ ਨਹੀਂ ਛੱਡਿਆ, ਸਾਡੇ ਬਜ਼ੁਰਗ ਨੂੰ ਵੀ ਨਹੀਂ ਛੱਡਿਆ ਉਹਨਾਂ ਨੇ। ਜੋ ਵੀ ਉਹਨਾਂ ਦੇ ਸਾਹਮਣੇ ਆ ਰਿਹਾ ਸੀਗਾ, ਉਹ ਮਾਰ ਰਹੇ ਸੀਗੇ। ਸਾਡੀ ਮੰਗ ਇਹ ਹੈ ਪੁਲਿਸ ਪ੍ਰਸ਼ਾਸਨ ਨੂੰ ਕਿ ਬਣਦੀ ਜੋ ਵੀ ਕਾਰਵਾਈ ਹੈ ਉਹ ਕੀਤੀ ਜਾਵੇ, ਸਾਨੂੰ ਇਨਸਾਫ ਦਵਾਇਆ ਜਾਵੇ, ਕਿਉਂਕਿ ਅਸਲ 'ਚ ਅਸੀਂ ਹੁਣ ਵੀ ਆਪਣੇ ਘਰਾਂ ਵਿੱਚ ਡਰ ਰਹੇ ਹਾਂ।
ਲਾਂਡਰਾ ਖਰੜ ਦੇ ਪਿੰਡ ਕੈਲੋਂ ਦੇ ਵਿੱਚ ਪਿੰਡ ਵਾਸੀਆਂ ਅਤੇ ਅਣਪਛਾਤੇ ਵਿਅਕਤੀਆਂ ਵੱਲੋਂ ਇਸ ਪਰਿਵਾਰ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ ਤੇਜ਼ਧਾਰ ਹਥਿਆਰਾਂ ਦੇ ਨਾਲ। ਇਹਨਾਂ ਦਾ ਇਹ ਕਹਿਣਾ ਹੈ ਕਿ ਜਿਸ ਲੋਕਾਂ ਨੇ ਸਾਡੇ ਤੇ ਹਮਲਾ ਕੀਤਾ, ਉਹ ਕੁਝ ਪਿੰਡ ਵਾਸੀ ਸੀਗੇ, ਕੁਝ ਅਣਪਛਾਤੇ ਵਿਅਕਤੀ ਸੀਗੇ, ਪਰ ਜਿਹੜੇ ਪੁਲਿਸ ਹੈ ਉਹ ਮਾਮਲਾ ਜਿਹੜਾ ਦਰਜ ਕਰਦੀ ਹੈ, ਪਰ ਮਾਮਲੇ ਦੇ ਜਿਹੜੀ ਧਾਰਾਵਾਂ ਲੱਗਦੀਆਂ ਨੇ ਉਹ ਨਹੀਂ ਲੱਗਦੀਆਂ ਜੋ ਚੀਜ਼ ਹੋਣੀ ਚਾਹੀਦੀ ਹੈ। ਸਾਡੇ ਨਾਲ ਜੋ ਪੀੜਤ ਪਰਿਵਾਰ ਇਸ ਵਕਤ ਸਾਡੇ ਨਾਲ ਮੌਜੂਦ ਹੈ। ਮੈਡਮ, ਕਿਆ ਮਾਮਲਾ ਸੀਗਾ, ਕਿਸ ਦਿਨ ਦਾ ਇਹ ਮਾਮਲਾ ਸੀਗਾ?
ਇਹ 30 ਤਰੀਕ ਦੀ ਰਾਤ ਦਾ ਮਾਮਲਾ ਹੈ, ਹਮਲਾ ਕੀਤਾ ਗਿਆ ਹੈ 25-30 ਮੁੰਡਿਆਂ ਦੁਆਰਾ ਸਾਡੇ ਘਰ ਉੱਤੇ। ਔਰ ਉਸ ਤੋਂ ਬਾਅਦ ਉਹਦੇ ਵਿੱਚ ਮੇਰੇ ਬ੍ਰਦਰ ਦੀ ਬਾਂਹ ਕੱਟ ਦਿੰਦੇ ਆ, ਉਹਨਾਂ ਦੇ ਹੱਥਾਂ ਵਿੱਚ ਗੰਡਾਸੀਆਂ ਹੁੰਦੀਆਂ, ਤਲਵਾਰਾਂ ਹੁੰਦੀਆਂ, ਡੰਡੇ ਹੁੰਦੇ ਆ। ਅਸਲ 'ਚ ਕਹਿ ਸਕਦੇ ਹਾਂ ਕਿ ਉਹ ਗੁੰਡਾਗਰਦੀ ਉਹ ਕਰਨ ਆਏ ਹੋਏ ਸੀਗੇ ਸਾਡੇ ਘਰ। ਤੇ ਜਦੋਂ ਮੇਰੇ ਬ੍ਰਦਰ ਦੀ ਬਾਂਹ ਕੱਟ ਦਿੰਦੇ ਆ, ਮੈਂ ਆਪਣੇ ਹੱਥ ਮੈਂ ਵੀਡੀਓ ਬਣਾਉਂਦੀ ਆ ਉਹਨਾਂ ਦੀ, ਔਰ ਮੇਰਾ ਫੋਨ ਖੋਹ ਲੈਂਦੇ ਆ, ਮੇਰੇ ਸਿਰ ਤੇ ਡੰਡਾ ਮਾਰਦੇ ਆ, ਮੇਰੇ ਸਿਰ ਤੇ ਡੰਡਾ ਮਾਰਦੇ ਆ ਔਰ ਜ਼ਬਰਦਸਤੀ ਕਰਦੇ ਆ, ਇੱਥੇ ਤੱਕ ਕਿ ਉਹਨਾਂ ਨੇ ਸਾਡੇ ਘਰ ਦੀਆਂ ਲੇਡੀਜ਼ ਨੂੰ ਵੀ ਨਹੀਂ ਛੱਡਿਆ, ਸਾਡੇ ਬਜ਼ੁਰਗ ਨੂੰ ਵੀ ਨਹੀਂ ਛੱਡਿਆ ਉਹਨਾਂ ਨੇ। ਜੋ ਵੀ ਉਹਨਾਂ ਦੇ ਸਾਹਮਣੇ ਆ ਰਿਹਾ ਸੀਗਾ, ਉਹ ਮਾਰ ਰਹੇ ਸੀਗੇ।
ਕੋਈ ਸੀਸੀਟੀਵੀ ਫੁਟੇਜ ਹੈਗੀ ਹੈ ਉਸ ਦੇ ਵਿੱਚ ਜਾਂ ਕੋਈ ਇਹ ਚੀਜ਼ਾਂ ਜੋ ਉਹ ਜਦੋਂ ਇਹ ਵਾਪਰੇ ਸੀ?
ਅਸਲ 'ਚ ਸਾਡੇ ਮਤਲਬ ਕੋਈ ਕੈਮਰਾ, ਕਿਉਂਕਿ ਨਾਰਮਲ ਲਾਈਫ ਜੀਂਦੇ ਆ, ਕੋਈ ਐਦਾਂ ਦਾ ਹੈ ਹੀ ਨਹੀਂ ਸੀਗਾ ਕਿ ਹਾਂ ਇਹਨਾਂ ਚੀਜ਼ਾਂ ਦੀ ਵੀ ਸੀਸੀਟੀਵੀ ਕੈਮਰੇ ਦੀ ਵੀ ਸਾਨੂੰ ਜ਼ਰੂਰਤ ਪਏਗੀ। ਐਦਾਂ ਹੈ ਹੀ ਨਹੀਂ ਸੀਗਾ ਬਿਲਕੁਲ ਵੀ।
ਕਾਰਨ ਕੀ ਸੀਗਾ?
ਕਾਰਨ ਸਰ ਕੁਛ ਨਹੀਂ ਸੀਗਾ, ਸਿਰਫ 7 ਵਜੇ ਮਤਲਬ ਛੋਟਾ ਜਿਹਾ ਇੰਸੀਡੈਂਟ ਹੋਇਆ। ਉਹ ਡਰਿੰਕ ਕਰਕੇ ਆ ਰਹੇ ਸੀਗੇ, ਆਪਣੇ ਦੋ ਲੜਕੇ ਸੀਗੇ, ਆਪਣੇ ਪਿਓ ਨੂੰ ਲੈ ਕੇ ਆ ਰਹੇ ਸੀਗੇ ਰੋਜ਼ ਦੀ ਤਰ੍ਹਾਂ, ਜਿੱਦਾਂ ਪਹਿਲਾਂ ਵੀ ਆਉਂਦੇ ਸੀਗੇ ਉਹ। ਤੇ ਉਸ ਟਾਈਮ ਉਹਨਾਂ ਨੇ ਗਾਲੀ ਗਲੋਚ ਕੀਤੀ, ਡਰਿੰਕ ਕੀਤੀ ਹੋਈ ਸੀਗੀ। ਔਰ ਉਸ ਤੋਂ ਬਾਅਦ ਚਲੋ ਚਾਚਾ ਜੀ ਨੇ ਕਿਹਾ ਕਿ ਕੋਈ ਗੱਲ ਨਹੀਂ, ਇਹਨਾਂ ਨੇ ਡਰਿੰਕ ਕੀਤੀ ਹੋਈ ਹੈ, ਕਿ ਅਸੀਂ ਇਸ ਦੀ ਰਿਪੋਰਟ ਜਿਹੜੀ ਹੈ, ਹਾਈ ਇਨਫੋਰਮੇਸ਼ਨ ਹੈ, ਅਸੀਂ ਸਰਪੰਚ ਨੂੰ ਦਵਾਂਗੇ ਤੇ ਉਹ ਇਹਨਾਂ ਨੂੰ ਸਮਝਾਣਗੇ, ਕਿਉਂਕਿ ਉਹ ਉਹਨਾਂ ਦੇ ਯਾਰ ਦੋਸਤ ਮਿੱਤਰ ਹੈਗੇ ਨੇ। ਤੇ ਉਸ ਤੋਂ ਬਾਅਦ ਜਦੋਂ ਇਹ ਉਹਨਾਂ ਦੇ ਸਰਪੰਚ ਨੂੰ ਦੱਸ ਦਿੱਤਾ ਜਾਂਦਾ ਹੈ, ਸਰਪੰਚ ਸਾਨੂੰ ਤਸੱਲੀ ਦਿੰਦਾ ਹੈ ਕਿ ਕੋਈ ਗੱਲ ਨਹੀਂ, ਤੁਸੀਂ ਆਰਾਮ ਨਾਲ ਸੋ ਜਾਓ, ਆਰਾਮ ਕਰੋ, ਕਿ ਤੁਸੀਂ ਬਾਹਰ ਨਹੀਂ ਨਿਕਲਣਾ, ਅਗਲੇ ਦਿਨ ਮੈਂ ਆਪਣੇ ਆਪ ਉਹਨਾਂ ਨਾਲ ਗੱਲਬਾਤ ਕਰਾਂਗਾ। ਉਸ ਤੋਂ ਬਾਅਦ 2 ਘੰਟੇ ਬਾਅਦ ਉਹੀ 9 ਵਜੇ ਦੇ ਕਰੀਬ ਇਹ 25-30 ਮੁੰਡੇ ਆਂਦੇ ਆ, ਜਿਹੜੇ ਅਣਪਛਾਤੇ ਹੁੰਦੇ ਆ।
ਅਣਪਛਾਤੇ ਤਾਂ ਉਹਨਾਂ ਦੇ ਫੇਸ ਕਵਰ ਹੁੰਦੇ ਆ, ਜਿਹੜੇ ਸਾਡੇ ਪਿੰਡ ਦੇ ਹੁੰਦੇ ਆ ਉਹ ਸਰੇਆਮ ਡੰਡੇ ਗੰਡਾਸੀਆਂ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਉਹ ਲੈ ਕੇ ਸਾਡੇ ਘਰ ਉੱਤੇ ਹਮਲਾ ਕਰਦੇ ਆ।
ਕੋਈ ਹੋਰ ਵਜ੍ਹਾ ਵੀ ਸੀਗੀ? ਕਿਉਂਕਿ ਉਸ ਦਿਨ ਤੋਂ ਇਲਾਵਾ ਕੋਈ ਪਹਿਲਾਂ ਵੀ ਜਾਂ ਕੋਈ ਰੰਜਿਸ਼ ਹੋਵੇ ਇਸ ਚੀਜ਼ ਨੂੰ ਲੈ ਕੇ?
ਸਰ, ਪਿੰਡ ਵਿੱਚ ਜਿੱਦਾਂ ਹੁਣ ਤੁਸੀਂ ਕਹੋ ਕਿ ਹਾਂ ਬੰਬ ਪਟਾਕਿਆਂ ਤੋਂ ਇਹ ਗੱਲ ਸ਼ੁਰੂ ਹੋਈ ਆ। ਅਸਲ 'ਚ ਉਹ ਸੀਗੇ ਜਿੰਨਾ ਟੱਬਰ ਹੁੰਦਾ ਉਹਨਾਂ ਦਾ ਆਪਸ 'ਚ, ਉਹ ਇਕੱਠੇ ਬੈਠੇ ਸੀਗੇ ਯਾਰ ਦੋਸਤ, ਤੇ ਸਾਡੇ ਨਾਲ ਦੇ ਘਰ ਚਾਚਾ ਜੀ ਦੇ ਘਰ ਬੰਬ ਪਟਾਕੇ ਗਿਰ ਰਹੇ ਸੀਗੇ। ਉਹਨਾਂ ਨੂੰ ਉਹਨਾਂ ਨੇ ਰਿਕੁਐਸਟ ਕੀਤੀ ਕਿ ਤੁਸੀਂ ਬੱਚਿਆਂ ਵਾਲਾ ਘਰ ਹੈ, ਨੂੰਹ ਵੀ ਹੈਗੀ ਹੈ ਸਾਡੀ, ਕੁੜੀਆਂ ਨੇ, ਤਾਂ ਤੁਸੀਂ ਆਹ ਚੀਜ਼ ਨਾ ਕਰੋ। ਤਾਂ ਉਹਨਾਂ ਨੇ ਉਸ ਟਾਈਮ ਉਹਨਾਂ ਨੇ ਆਹ ਚੀਜ਼ ਚੱਕ ਲਈ ਔਰ ਗਾਲੀ ਗਲੋਚ ਉਹਨਾਂ ਨੇ ਉਸ ਟਾਈਮ ਵੀ ਕੀਤੀ ਸੀਗੀ। ਕਿਉਂ ਉਹਨਾਂ ਨੂੰ ਇਹ ਲੱਗਿਆ ਕਿ ਹਾਂ ਸਾਨੂੰ ਇਹ ਰੋਕਣ ਕਿਉਂ ਆ ਗਏ ਆ। ਉਸ ਤੋਂ ਬਾਅਦ ਇਹ ਚੀਜ਼ 4-5 ਸਾਲ ਪਹਿਲਾਂ ਦੀ ਆ ਔਰ ਉਹ ਵੱਧਦੀ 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 ਇਹ ਇੱਥੇ ਤੱਕ ਇਹਨਾਂ ਨੇ ਆਪਣਾ ਇਹ ਮੁੱਖ ਲਿੱਤਾ ਹੋਇਆ।
ਤੇ ਪੀੜਤ ਵੀ ਸਾਡੇ ਨਾਲ ਹੈ। ਤੁਹਾਡੇ ਨਾਲ ਵੀ ਮਾਰਪੀਟ ਹੋਈ ਸੀਗੀ?
ਮੇਰੇ ਸਿਰ ਮਾ ਮਾਰੇ ਜੀ। ਹਾਂ।
ਕਿ ਕਿਹਨੇ ਮਾਰਿਆ ਸੀਗਾ, ਕੁਝ ਪਤਾ ਹੈ?
ਉਹ ਸੋਨੀ ਤਾ ਜੀ।
ਅੱਛਾ, ਤੇ ਪੁਲਿਸ ਕਿਆ ਕਹਿ ਰਹੀ ਹੈ ਇਸ ਮਾਮਲੇ ਵਿੱਚ?
ਹਾਂਜੀ। ਪੁਲਿਸ ਅਜੇ ਕੁਛ ਨਹੀਂ ਕਰ ਰਿਹਾ ਜੀ ਉਹਨਾਂ ਨੇ ਨਾ।
ਤੁਹਾਡੀ ਕੀ ਮੰਗ ਹੈ?
ਸਾਡਾ ਤਾਂ ਇਹ ਕਰਨਾ ਚਾਹੀਦਾ ਹੈ।
ਮੈਡਮ, ਕਿਹੜੀ ਕਿਹੜੀ ਧਾਰਾਵਾਂ ਕਿਹੜੀ ਕਿਹੜੀ ਲਗਾਈਆਂ FIR ਦੇ ਵਿੱਚ?
ਇਹ ਸਿਰਫ ਇਹਨਾਂ ਨੇ ਸਾਨੂੰ ਦਿਖਾਣ ਦੇ ਉਹਦੇ ਵਿੱਚ 452 ਧਾਰਾ 1 ਲਗਾਈ ਹੈ, ਉਹ ਵੀ ਕੱਲ SHO ਸਾਹਿਬ ਨੇ ਸਾਨੂੰ ਮਤਲਬ ਉਹਦੇ ਵਿੱਚ ਮੀਡੀਆ ਵਿੱਚ ਇਹ ਗੱਲ ਕਹੀ ਹੈ। ਬਾਕੀ ਜਿਹੜੀ ਅਸਲ 'ਚ ਬਣਦੀ ਧਾਰਾਵਾਂ ਏ ਉਹ ਉਹਨਾਂ ਵੱਲੋਂ ਨਹੀਂ ਲਗਾਈਆਂ ਗਈਆਂ। ਉਹਨਾਂ ਨੇ ਇੱਥੇ ਤੱਕ ਕਿ ਜ਼ਮਾਨਤ ਦੀ ਵੀ ਅਪੀਲ ਕਰ ਦਿੱਤੀ ਹੈ ਔਰ ਜੋ ਕਿ 10-11 ਜੋੜੇ ਮੁੰਡੇ ਹੈਗੇ ਆ ਉਹ ਚੱਕੇ ਤੋਂ ਬਿਨਾਂ ਇਹ ਉਹਨਾਂ ਦੀ ਜ਼ਮਾਨਤ ਹੋ ਰਹੀ ਹੈ, ਜਿਹੜੇ ਉਹਨਾਂ ਨੇ ਅਸਲ 'ਚ ਦੋ ਚੱਕੇ ਸੀਗੇ ਹਸਪੀਟਲ 'ਚੋਂ।
ਤੇ ਹੁਣ ਤੁਹਾਡੀ ਮੰਗ ਕਿਆ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਾਡੀ ਮੰਗ ਇਹ ਹੈ ਪੁਲਿਸ ਪ੍ਰਸ਼ਾਸਨ ਨੂੰ ਕਿ ਬਣਦੀ ਜੋ ਵੀ ਕਾਰਵਾਈ ਹੈ ਉਹ ਕੀਤੀ ਜਾਵੇ, ਸਾਨੂੰ ਇਨਸਾਫ ਦਵਾਇਆ ਜਾਵੇ, ਕਿਉਂਕਿ ਅਸਲ 'ਚ ਅਸੀਂ ਹੁਣ ਵੀ ਆਪਣੇ ਘਰਾਂ ਵਿੱਚ ਡਰ ਰਹੇ ਹਾਂ ਅਸੀਂ ਬਾਹਰ ਨਿਕਲਣੇ ਤੋਂ, ਕਿਉਂਕਿ ਸਾਨੂੰ ਧਮਕੀਆਂ ਵੀ ਆਉਂਦੀਆਂ ਹੈ।
ਥ੍ਰੈਟ ਹੈ ਇਸ ਚੀਜ਼ ਦਾ?
ਹਾਂਜੀ,
ਥ੍ਰੈਟ ਹੈ, ਬਾਕੀ ਡਰ ਹੈ ਇਸ ਚੀਜ਼ ਦਾ ਵੀ?
ਬਹੁਤ ਜ਼ਿਆਦਾ ਸਰ, ਬਹੁਤ ਜ਼ਿਆਦਾ ਡਰ। ਅਸੀਂ ਆਪਣੇ ਘਰ ਤੋਂ ਬਾਹਰ ਨਹੀਂ ਨਿਕਲ ਪਾਉਂਦੇ। ਅਸੀਂ ਘਰ, ਮੈਂ ਤੇ ਮੇਰੀ ਸਿਸਟਰ, ਬਾਕੀ ਸਾਰੇ ਚਲੇ ਚਲੇ ਗਏ ਸੀਗੇ। ਸਾਨੂੰ ਇਹੀ ਡਰ ਲੱਗਿਆ ਰਹਿੰਦਾ ਕਿ ਕੋਈ ਹੁਣ ਨਾ ਆ ਜਾਵੇ, ਹੁਣ ਨਾ ਆ ਜਾਵੇ, ਹੁਣ ਨਾ ਆ ਜਾਵੇ। ਔਰ ਮੈਂ ਸਟੱਡੀ ਕਰਦੀ ਹਾਂ, ਮੈਂ ਬਾਹਰ ਨਿਕਲਣੇ ਤੋਂ ਡਰਦੀ ਹਾਂ ਸਰ। ਮਤਲਬ ਇੰਨਾ ਗੰਦਾ ਮਾਹੌਲ ਹੋਇਆ ਵਾ ਨਾ ਸਾਡੇ ਘਰ ਦਾ, ਰਾਤ ਨੂੰ ਵੀ ਅਸੀਂ 1-1 2-2 ਵਜੇ ਤੱਕ ਸੌਂਦੇ ਹਾਂ, ਕਿਉਂਕਿ ਸਾਨੂੰ ਇਹ ਹੁੰਦਾ ਕਿ ਬਸ ਹੁਣ ਸ਼ਾਂਤੀ ਹੈ, ਸਾਰੇ ਪੈ ਗਏ ਆ, ਤਾਂ ਸਾਨੂੰ ਕਿਤੇ ਜਾ ਕੇ ਨੀਂਦ ਆਉਂਦੀ ਹੈ।
ਤਾਂ ਜਿਹੜੇ ਪੀੜਤ ਦੇ ਭਾਈ ਆ ਉਹ ਵੀ ਸਾਡੇ ਨਾਲ ਮੌਜੂਦ ਨੇ। ਭਾਜੀ, ਕਿਆ ਇਸ ਵਕਤ ਹਾਲਾਤ ਕਿਵੇਂ ਨੇ ਉਹਨਾਂ ਦੇ?
ਹਾਲਾਤ ਬਹੁਤ ਮਾੜੇ ਜੀ ਉਹਨਾਂ ਦੇ। ਅਤੇ ਮੇਰਾ ਭਰਾ ਜੀ ਅਕੈਡਮੀ ਦੇ ਵਿੱਚ ਗਿਆ ਹੋਇਆ ਸੀਗਾ ਜੀ, ਪੁਲਿਸ ਦੀ ਤਿਆਰੀ ਕਰ ਰਿਹਾ ਜੀ, ਅਤੇ ਉਹ ਇੱਕ ਦਿਨ ਦੀ ਛੁੱਟੀ ਆਇਆ ਹੋਇਆ ਸੀਗਾ ਜੀ, ਅਤੇ ਉਹਨਾਂ ਦੇ ਬਾਂਹ 'ਤੇ ਮਾਰੀ ਜੀ, ਬਾਂਹ ਵੱਢ ਸੀ ਅਤੇ ਸੱਜੀ ਬਾਂਹ ਜੀ। ਹੁਣ ਕੰਮ ਤੋਂ ਔਖਾ ਹੋ ਗਿਆ ਜੀ ਉਹਨਾਂ ਦਾ, ਭਰਤੀ ਤੋਂ ਵੀ ਔਖਾ ਹੋ ਗਿਆ ਜੀ। ਸਾਨੂੰ ਇਨਸਾਫ ਚਾਹੀਦਾ ਜੀ ਬਸ।
ਤਾਂ ਲਾਂਡਰਾਂ ਦੇ ਪਿੰਡ ਕੈਲੋ ਦੇ ਵਿੱਚ ਇਹ ਘਟਨਾ ਵਾਪਰਦੀ ਹੈ। ਹਾਲਾਂਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜੀ FIR ਦਰਜ ਕੀਤੀ ਜਾਂਦੀ ਹੈ, ਉਹ 'ਚ 433, 190, 192 ਦੇ ਚਾਰ ਕੁ ਧਾਰਾਂ ਜਿਹੜੀ ਲੱਗਦੀਆਂ ਨੇ, ਪਰ ਇਹਨਾਂ ਦੀ ਮੰਗ ਹੈ ਕਿ ਜਿਹੜੇ ਲੋਕ ਸੀਗੇ ਪਿੰਡ ਵਾਸੀ ਤੇ ਪਿੰਡ ਦੇ ਜਿਹੜੇ ਜੋ ਲੋਕ ਅਣਪਛਾਤੇ ਸੀਗੇ, ਉਹਨਾਂ ਵੱਲੋਂ ਘਰ ਦੇ ਉੱਤੇ ਹਮਲਾ ਕੀਤਾ ਜਾਂਦਾ, ਘਰ ਦੇ ਉੱਤੇ ਤੇਜ਼ਧਾਰ ਹਥਿਆਰ ਜਿਹੜੇ ਨੇ ਉਹ ਯੂਜ਼ ਕੀਤੇ ਜਾਂਦੇ ਨੇ, ਜਿਸ ਤੋਂ ਬਾਅਦ ਇਹਨਾਂ ਸਾਫ਼ ਤੌਰ ਤੇ ਕਹਿਣਾ ਕਿ ਸਾਡੀ ਮੰਗ ਹੈ ਕਿ ਜਿਹੜੀ ਧਾਰਾ ਹੈ ਅਟੈਂਪਟ ਟੂ ਮਰਡਰ ਦੀ ਲਗਾਈ ਜਾਵੇ। ਮੇਰੇ ਸਹਿਯੋਗੀ ਰਾਮ ਕੁਮਾਰ ਦੇ ਨਾਲ ਮੈਂ ਅਭਿਸ਼ੇਕ, ਰਿਆਸਤ ਮੋਹਾਲੀ।